ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਾਸੀਆਂ ਨੂੰ ਇੱਕ ਸੁਨੇਹਾ, ਇੱਕ ਮੈਸੇਜ ਹੈ, ਇੱਕ ਅਪੀਲ ਆ ਕਿ ਕੇਂਦਰ ਤੇ ਪੰਜਾਬ ਸਰਕਾਰ ਦੋਵਾਂ ਸਰਕਾਰਾਂ ਨੇ ਵੋਟਾਂ ਤੋਂ ਬਾਅਦ ਪਹਿਲੇ ਤੋਹਫੇ ਦੇ ਦਿੱਤੇ ਆ। ਕੇਂਦਰ ਸਰਕਾਰ ਜੀ ਸੱਤ ਦੇਸ਼ਾਂ ਦੀ ਮੀਟਿੰਗ ਦੇ ਵਿੱਚ ਇਟਲੀ ਪ੍ਰਧਾਨ ਮੰਤਰੀ ਗਏ ਔਰ ਉੱਥੇ ਹਿੰਦ ਪ੍ਰਸ਼ਾਂਤ ਕਰ ਮੁਕਤ ਸਮਝੌਤੇ ਕਰ ਰਿਹਾ, ਜਿਹਦੇ ਨਾਲ ਛੋਟੇ ਦੁਕਾਨਦਾਰ, ਰੇਹੜੀ ਫੜੀ ਵਾਲੇ, ਖੇਤੀ ਕਰਨ ਵਾਲੇ, ਛੋਟੇ ਵਪਾਰੀ, ਛੋਟੇ ਇੰਡਸਟਰੀਅਲ ਸਾਰੇ ਨਿਪੀੜੇ ਜਾਣਗੇ। ਜਦੋਂ ਟੈਕਸ ਤੋਂ ਬਗੈਰ ਬਾਹਰ ਦੀਆਂ ਚੀਜ਼ਾਂ ਲਿਆਣ ਕੇ ਇੱਥੇ ਸੁੱਟੀਆਂ, ਭਾਵੇਂ ਉਹ ਖਾਣ ਵਾਲੀਆਂ ਹੋਣ ਤੇ ਭਾਵੇਂ ਵੈਸੇ ਸਾਡੀ ਵਰਤੋਂ ਵਾਲੀਆਂ ਹੋਣ, ਉਹ ਜਦੋਂ ਸਾਰਾ ਕੁਝ ਬਗੈਰ ਟੈਕਸਾਂ ਤੋਂ ਆਇਆ ਤੇ ਇੱਥੋਂ ਦੇ ਬਾਜ਼ਾਰ ਦੇ ਉੱਤੇ, ਇੱਥੋਂ ਦੀ ਦੁਕਾਨਦਾਰੀ ਦੇ ਉੱਤੇ, ਇੱਥੋਂ ਦੀ ਖੇਤੀਬਾੜੀ ਦੇ ਉੱਤੇ ਜਿਹੜੇ ਉਹਦੇ ਪ੍ਰਭਾਵ ਪੈਣਗੇ, ਉਹ ਦੁਕਾਨਦਾਰਾਂ ਨੂੰ, ਖੇਤੀਬਾੜੀ ਵਾਲਿਆਂ ਨੂੰ ਔਰ ਛੋਟੀ ਇੰਡਸਟਰੀ ਵਾਲਿਆਂ ਨੂੰ ਪੂਰਿਆਂ ਨੂੰ ਤਬਾਹ ਕਰ ਦੇਣਗੇ। ਤੇ ਪੰਜਾਬ ਸਰਕਾਰ ਨੇ ਬਿਜਲੀ ਦੇ ਰੇਟ ਵਧਾ ਕੇ ਜਿਹੜਾ ਤੋਹਫਾ ਦਿੱਤਾ ਵਾ, ਜਦੋਂ ਕਿ ਚਾਹੀਦਾ ਇਹ ਸੀ ਭਗਵੰਤ ਮਾਨ ਸਰਕਾਰ ਨੂੰ, ਜਿੱਦਾਂ ਲੋਕਾਂ ਨੇ ਇਮਾਨਦਾਰੀ ਨਾਲ ਚੁਣਿਆ ਸੀਗਾ, ਉਹ ਕੰਮ ਕਰਦੇ ਇਸ ਟਾਈਮ ਤੇ ਸੂਰਜੀ ਪਲਾਂਟਾਂ ਦੇ ਉੱਤੇ ਸੂਰਜੀ ਊਰਜਾ ਦੀ ਵਰਤੋਂ ਕਰਨ ਵਾਸਤੇ, ਮਤਲਬ ਇਹ ਤੇ ਕੰਮ ਕਰਦੇ, ਤੇ ਉਹਦੇ ਵਾਸਤੇ ਕੋਈ ਪੈਸੇ ਬਹੁਤੇ ਜਟਾਉਣ ਦੀ ਲੋੜ ਨਹੀਂ ਸੀ। ਜਿੰਨੇ ਇਸ਼ਤਿਹਾਰਾਂ ਤੇ ਲਾਏ ਆ, ਜਿੰਨੇ ਹੂਟੇ ਲੈਣ ਤੇ ਜਹਾਜ਼ਾਂ ਤੇ ਲਾਏ ਆ, ਇਹ ਪ੍ਰਚਾਰ ਦੇ ਸਾਧਨਾਂ ਤੋਂ ਪੈਸੇ ਕੱਢ ਕੇ ਸੂਰਜੀ ਪਲਾਂਟਾਂ ਉੱਤੇ ਲਾ ਦਿੰਦੇ, ਬਗੈਰ ਪ੍ਰਦੂਸ਼ਣ ਤੋਂ ਬਿਜਲੀ ਪੈਦਾ ਹੁੰਦੀ ਔਰ ਘੱਟ ਤੋਂ ਘੱਟ ਦਸ ਮਹੀਨੇ ਸੂਰਜ ਦਾ ਪੰਜਾਬ ਦੇ ਵਿੱਚ ਬੱਲੇ ਬੱਲੇ ਹੋ ਜਾਣੀ ਸੀ ਭਗਵੰਤ ਸਿੰਘ ਮਾਨ ਦੀ। ਪੂਰੀ ਦੁਨੀਆ ਰੋਲ ਮਾਡਲ ਮੰਨ ਕੇ ਇੱਥੋਂ ਉਹਨਾਂ ਤੋਂ ਐਡਵਾਈਜ਼ਰੀ ਲੈਣ ਆਉਂਦੀ, ਸਲਾਹ ਲੈਣ ਆਉਂਦੀ। ਪਰ ਇਹ ਦੋ ਤੋਹਫੇ ਤੁਹਾਨੂੰ ਵੋਟ ਪ੍ਰਣਾਲੀ ਦੇ ਦਿੱਤੇ ਆ। ਹੁਣ ਅੱਗੇ ਤੋਂ ਆਪਾਂ ਇਹਨਾਂ ਨੂੰ ਦੋਵਾਂ ਤੋਹਫਿਆਂ ਨੂੰ ਜੇ ਵਾਪਸ ਮੋੜਨਾ ਤੇ ਫਿਰ ਏਕਾ ਤੇ ਸੰਘਰਸ਼, ਹਥਿਆਰ ਵੀ ਤੇ ਹੱਲ ਵੀ। ਆਓ ਜਥੇਬੰਦ ਹੋਈਏ। ਜਥੇਬੰਦ ਹੋਇਆਂ ਤੋਂ ਬਗੈਰਾ ਆਪਾਂ ਭਾਰਤ ਨੂੰ ਨਹੀਂ ਬਚਾ ਸਕਦੇ। ਇੱਕ ਸੌ ਚਾਲੀ ਕਰੋੜ ਭਾਰਤੀ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਵਾ, ਉਹ ਤੁਹਾਡੇ ਨਾਲ ਜੁੜਨਗੀਆਂ। ਆਓ ਕੱਲੀ ਕੱਲੀ ਜੋ ਕੜੀ ਜੋੜ ਕੇ ਆਪਾਂ ਸਰਬੱਤ ਦੇ ਭਲੇ ਲਈ ਕੰਮ ਕਰੀਏ, ਧਰਤੀ ਮਾਤਾ, ਪੌਣ ਪਾਣੀ ਸਭ ਕੁਝ ਨੂੰ ਬਚਾਉਣ ਦੀ ਗੱਲ ਕਰੀਏ। ਸੋ ਇਹਦੇ ਤੇ ਅੱਜ ਹੀ ਜੇ ਸ਼ੁਰੂਆਤ ਕਰ ਦਈਏ, ਕਿਉਂਕਿ ਕਾਲੀ ਦਾਸ ਜੀ ਦਾ ਇੱਕ ਸ਼ੇਰ ਆ, ਕਾਲੀ ਦਾਸਾ ਬੰਦੇ ਦਾ ਵਿਗੜਿਆ ਕੀ, ਜਦੋਂ ਅਕਲ ਆਈ ਉਦੋਂ ਸੌਰ ਗਿਆ। ਜੇ ਅੱਜ ਹੀ ਸਾਨੂੰ ਪਤਾ ਲੱਗੇ ਵੀ ਅਸੀਂ ਜਥੇਬੰਦ ਹੋਏ ਤੋਂ ਬਗੈਰਾ ਬਚ ਨਹੀਂ ਸਕਦੇ, ਤੇ ਫਿਰ ਆਓ ਪਾਰਾਂ ਪਰਿਵਾਰਾਂ ਸਮੇਤ ਅੱਗੇ ਆਈਏ। ਏਕਾ ਤੇ ਸੰਘਰਸ਼ ਵੀ, ਹਥਿਆਰ ਵੀ ਤੇ ਹੱਲ ਵੀ, ਇਹਨੂੰ ਅਪਣਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਹਾਕਮਾਂ ਨੂੰ ਇਹ ਦੱਸੀਏ ਕਿ ਦੇਸ਼ ਦੇ ਵਿੱਚ ਲੋਕ ਵੱਡੇ ਹੁੰਦੇ ਆ, ਚੁਣੇ ਹੋਏ ਨੇਤਾ ਨਹੀਂ। ਜਿਹੜੇ ਚੁਣ ਕੇ ਲੋਕਾਂ ਦੇ ਬਰਖਲਾਫ ਨੀਤੀਆਂ ਬਣਾਉਣ, ਉਹ ਕਦੀ ਵੱਡੇ ਨਹੀਂ ਹੋ ਸਕਦੇ। ਸੋ ਤੁਹਾਨੂੰ ਅਪੀਲ ਵਾ, ਆਪਾਂ ਇਹਨਾਂ ਦੋਵਾਂ ਤੋਹਫਿਆਂ ਨੂੰ ਵਾਪਸ ਮੁੜਨਾ। ਜਿਹੜੇ ਜੀ ਸੱਤ ਦੇਸ਼ਾਂ ਦੀ ਮੀਟਿੰਗ ਦੇ ਵਿੱਚ ਪ੍ਰਧਾਨ ਮੰਤਰੀ ਜੀ ਕਰਕੇ ਆਏ ਕਰ ਮੁਕਤ ਸਮਝੌਤਾ, ਉਹ ਵੀ ਭਾਰਤੀ ਲੋਕਾਂ ਲਈ ਘਾਤਕ, ਔਰ ਜਿਹੜਾ ਬਿਜਲੀ ਦੇ ਵਧੇ ਹੋਏ ਰੇਟ ਤੇ ਸੂਰਜੀ ਪਲਾਂਟਾਂ ਤੋਂ ਫਾਇਦਾ ਨਾ ਲੈਣਾ, ਸੂਰਜ ਤੋਂ ਫਾਇਦਾ ਨਾ ਚੁੱਕਣਾ, ਇਹ ਵੀ ਘਾਤਕ। ਇਹਦੇ ਵਾਸਤੇ ਆਓ ਅੱਗੇ ਵਧੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।